ਗੋਰੇ,
ਹਾਂ ਤਾਇਆ।
ਆਸਮਾਨ ਜਿਹਾ ਫੜ ਜਿਹੜਾ ਕਹਿੰਦਾ ਸੀ।
ਉਹ ਤਾਇਆ ਯਾਰ ਪਰਦੇ ਨਾ ਫੜਾ, ਉਹ ਕਿਤੇ ਤੇਰੀ ਨਹੁੰ ਨਾ ਦੇਖ ਲੈ।
ਉਹ ਜਨਾਨੀਆਂ ਤੋਂ ਗੋਰੇ ਇੰਨਾ ਨਹੀਂ ਡਰੀਦਾ। ਜਨਾਨੀ ਤੇ ਰੰਬਾ ਜਿੰਨਾ ਚੰਡ ਕੇ ਰੱਖੀਏ ਉਨਾ ਹੀ ਠੀਕ ਰਹਿੰਦਾ ਹੈ। ਮੈਂ ਤਾਈ ਤੇਰੀ ਕਦੇ ਕੁਸਕਨ ਨਹੀਂ ਸੀ ਦਿੱਤੀ, ਤੇ ਤੂੰ ਵੀ ਸ਼ੇਰ ਬਣ ਸ਼ੇਰ।
ਭਾਬੀ ਭਾਬੀ ਤੁਹਾਨੂੰ ਇੱਕ ਗੱਲ ਦੱਸਾਂ?
ਬੋਲੋ।
ਵੀਰੇ ਨੇ ਦਾਰੂ ਫੜੀ ਹੈ ਤਾਏ ਤੋਂ, ਤੇ ਉਹ ਤਾਇਆ ਵੀਰੇ ਨੂੰ ਉਂਗਲਾਂ ਲਾ ਰਿਹਾ ਸੀ।
ਕੋਈ ਗੱਲ ਨਹੀਂ, ਅੱਜ ਮੈਂ ਬਣਾਣੀ ਉਹਨੂੰ ਬੰਦਾ। ਤਾਈ ਨੇ ਆਪਦਾ ਘਰ ਤਾਂ ਪੱਟਿਆ ਪੱਟਿਆ, ਹੁਣ ਸਾਡਾ ਵੀ ਪੱਟੂਗਾ। ਕੋਈ ਗੱਲ ਨਹੀਂ, ਆ ਲੈਂਦੇ ਉਹਨਾਂ ਨੂੰ, ਉਹਨਾਂ ਨੂੰ ਤਾਂ ਮੈਂ ਦੱਸ ਦੇ ਪਤਾ। ਹੁਣ ਆ ਗਿਆ ਡੱਫ ਕੇ।
ਬਕਵਾਸ ਬਾਈ ਨਾ ਬਲੀ ਕਰ, ਤੇ ਚਾਰ ਮਾਰੂ ਧੌਣ ਤੇ ਤਾਂ ਦਵਾਲ ਦੂੰਗਾ ਘਰੋਂ।
ਤਾਏ ਨੇ ਰੋਜ਼ ਡੱਫ ਕੇ ਪਿਆ ਦਿੰਦਾ ਤੁਹਾਨੂੰ।
ਤਾਇਆ ਲੱਗਦਾ ਤਾਇਆ। ਸ਼ਰਮ ਕਰ ਮਾੜੀ ਮੋਟੀ।
ਤਾਇਆ ਲੱਗਦਾ ਤੇਰਾ। ਤੁਸੀਂ ਤਾਏ ਕੋਲ ਰਵੋ ਜਾ ਕੇ। ਚਲੋ।
ਉਹ ਮੈਂ ਤਾਂ ਐਂ ਪੀਊਂਗਾ, ਤੂੰ ਕਰ ਲੈ ਜਿਹੜਾ ਕੋ ਕਰਨਾ।
ਰੱਖ ਲਓ ਤਾਏ ਨੂੰ, ਮੈਂ ਚੱਲੀ ਫਿਰ।
ਜਾ ਭੱਜ ਜਾ, ਅੱਜ ਤੋਂ ਬਾਅਦ ਮੇਰੇ ਘਰੇ ਵੜੀ ਵੀ ਨਾ, ਕੋਈ ਲੋੜ ਨਹੀਂ ਮੈਨੂੰ ਤੇਰੀ।
ਕੋਈ ਗੱਲ ਨਹੀਂ, ਖਲੀ ਤਾਏ ਨੂੰ, ਮੈਂ ਚੱਲੀ ਆ।
ਹਾਂ ਵੀ ਸਾਗਰ, ਹੋਰ ਪੁੱਤਰ ਫਿਰ ਕੀ ਬਣਾਇਆ ਅੱਜ?
ਤਾਇਆ, ਅੱਜ ਤਾਂ ਮੰਗਲਵਾਰ ਆ, ਤੁਹਾਨੂੰ ਤਾਂ ਪਤਾ ਕੜੀ ਤੇ ਦਾਲ ਹੀ ਆ।
ਤੈਨੂੰ ਤਾਂ ਪਤਾ ਹੈ, ਪਰ ਕੁਛ ਗਾਹਕ ਹੁਣ ਨਵੇਂ ਵੀ ਆਏ ਨੇ। ਤੈਨੂੰ ਪਤਾ ਹੈ ਅੱਜ ਕੱਲ ਤਾਂ ਰੰਨਾਂ ਵਾਲਿਆਂ ਨੂੰ ਵੀ ਘਰੋਂ ਰੋਟੀ ਨਹੀਂ ਮਿਲਦੀ, ਕਿਉਂਕਿ ਬੜੀ ਛੇਤੀ ਰੁੱਸ ਕੇ ਭੱਜ ਜਾਂਦੀਆਂ ਨੇ।
ਇੱਕ ਤਾਂ ਬੰਦਾ ਯਾਰ ਘਰੋਂ ਦੁਖੀ, ਇੱਕ ਤਾਂ ਤਾਏ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ, ਭੈਣ ਚ ਮਾੜਾ ਸਾਲਾ ਸਰੀਰ ਬਣਾ ਲਿਆ।
ਉਹ ਗੋਰੇ ਕਿਵੇਂ ਦੱਸਦਿਆ ਪਿਆ?
ਓਏ ਆ ਜਾ, ਲੰਘਿਆ ਤੇਜਾ ਆ ਗਿਆ, ਆਇਆ ਹੀ ਆ।
ਹਾਂ ਲੈ ਕਹਿੰਦਾ ਆ ਗਿਆ। ਓਏ ਆਉਂਦਾ ਕਿਵੇਂ ਨਾ, ਮੈਨੂੰ ਪਤਾ ਸੀ ਵੀ ਮੇਰਾ ਯਾਰ ਕੱਲਾ ਹੀ ਹੋਊਗਾ।
ਓਏ ਯਾਰ ਕੱਲ
ਮੈਂ ਕਿਹਾ ਪਤਾ ਨਹੀਂ ਕੁਛ ਖਾਦਾ ਹੋਣਾ ਕਿ ਨਹੀਂ। ਓਏ ਮੈਨੂੰ ਪਤਾ ਲੱਗਾ ਵੀ ਭਰਜਾਈ ਫੇਰ ਲੜ ਕੇ ਚਲੀ ਗਈ।
ਉਹ ਹੋਰ ਯਾਰ ਚਲੀ ਗਈ ਭਰਾਵਾ, ਕੀ ਦੱਸਾਂ ਤੈਨੂੰ ਯਾਰ, ਬਾਹਲਾ ਦੁਖੀ ਆ ਮੈਂ ਤਾਂ।
ਓਹੋ ਓਏ ਤੂੰ ਦੁਖੀ ਕਿਉਂ ਹੁੰਨਾ? ਕਹਿੰਦਾ ਦੁਖੀ ਆ, ਕਮਾਲ ਕਰੀ ਜਾਂਦਾ। ਤੇਜੇ ਦੇ ਹੁੰਦੇ ਕਹਿੰਦਾ ਦੁਖੀ ਆ।
ਆ ਦੇਖ।
ਓਏ ਆ ਕੀ ਚੱਕ ਲੈ ਆ।
ਹਾਂ, ਮੂਡ ਬਣਾ ਕਰਾਂ ਲਿਆ ਗਲਾਸ।
ਚੱਲ ਵਧੀਆ ਹੋ ਗਿਆ ਤੂੰ ਆ ਗਿਆ, ਮੇਰਾ ਬਹੁਤ ਮੂਡ ਯਾਰਾ ਖਰਾਬ ਸੀਗਾ।
ਹਾਂ, ਉਹ ਮੈਂ ਤੇਰਾ ਮੂਡ ਜਮਾ ਸੈੱਟ ਕਰ ਦੂੰਗਾ। ਆ ਦੇਖ, ਲਿਆਂਦੀ ਆ, ਪਾ ਕਰਾਂ ਗਲਾਸ 'ਚ, ਹੁਣੇ ਮੂਡ ਬਣਾ ਦਿੰਨੇ ਆ।
ਚੱਲ ਚੱਲ ਆ ਚੱਕ ਆ ਪਿਆ ਪਾਣੀ, ਆ ਜਾ।
ਲਿਆ ਪਾਣੀ। ਉਹ ਹੁਣ ਗਲਾਸ ਵੀ ਲਿਆ,
ਉਹ ਗਲਾਸ ਤਾਂ ਚੱਕ ਕੇ ਲਿਆ ਉਧਰ, ਆਪ ਹੀ ਜਾਣਾ ਪੈਣਾ, ਘਰੇ ਕੋਈ ਨਹੀਂ ਹੈਗਾ ਗਾ, ਆਪ ਹੀ ਜਾਣਾ ਪੈਣਾ।
ਗਲਾਸ ਲਿਆਵਾਂ, ਲਿਆਉਣਾ ਗਲਾਸ ਲਿਆਉਣਾ ਮੈਂ।
ਆ ਆਪ ਹੀ ਜਾ। ਆ ਇੱਥੇ ਵੇਖ ਲੈ ਗਲਾਸ ਚੱਕ
ਇਹ ਲੈ ਵੀ ਗੋਰਿਆ ਗਲਾਸ।
ਲਿਆ।
ਹਾਂ, ਲੈ ਨਾਲ ਲਿਆਂਦੇ ਮੈਂ ਗੰਢੇ। ਇਹ ਖੜ ਜਾ, ਇਹ ਮੈਨੂੰ ਸੈੱਟ ਹੋ ਕੇ ਬਹਿਣ ਦੇ।
ਲੈ ਸੱਟ ਜਾ ਕੇ ਬਹਿ ਜਾ, ਉੱਥੇ ਹੀ ਬਹਿ ਗਿਆ ਜਾ ਕੇ।
ਹੁਣ ਪਾ ਕਰਾਂ ਪੈਗ।
ਲੈ ਪਾ ਪੈਗ ਪਾ, ਹਾਂ ਤੂੰ ਪਾ।
ਮੈਂ ਪਾਵਾਂ, ਖੜ ਜਾ।
ਮੇਰਾ ਤਾਂ ਮੂਡ ਬੜਾ ਜ਼ਿਆਦਾ ਖਰਾਬ ਹੋਇਆ ਪਿਆ ਏ।
ਉਹ ਕੋਈ ਨੀ, ਮੈਂ ਨਾ ਤੇਰਾ ਮੂਡ ਹੁਣੇ ਸੈੱਟ ਕਰ ਦਾਂਗੇ। ਇਹ ਚੱਕ।
ਪਾਣੀ ਪਾਵਾਂ ਪਾਣੀ?
ਹਾਂ, ਉਹ ਟੈਨਸ਼ਨ ਕਾਹਤੋਂ ਲੈਣਾ, ਮੂਡ ਤਾਂ ਹੁਣ ਸੈੱਟ। ਓਏ ਮੇਰੀ ਗੱਲ ਸੁਣ ਲੈ, ਕੋਈ ਗੱਲ ਨਹੀਂ, ਜੇ ਭਰਜਾਈ ਗਈ ਆ ਕਾਹਦੇ ਰੋਸੇ ਗਲੇ ਹੁੰਦੇ ਆ, ਦੋ ਦਿਨਾਂ ਬਾਅਦ ਵਾਪਸ ਆ ਜੂ ਯਾਰ।
ਓ ਯਾਰ ਕਾਹਦਾ ਵਾ ਉਠਾਣਾ ਯਾਰ ਤੇਜਾ ਯਾਰ।
ਚੱਕ ਪੈਗ
ਅਲਾ ਪਹਿਲਾਂ ਤੂੰ ਪੈਗ ਲਾ, ਮੂਡ ਬਣਾ।
ਯਾਰ ਆ ਗਿਆ।
ਕਾਹਦਾ ਯਾਰ ਤੇਜਾ ਦੱਸਾਂ ਤੈਨੂੰ, ਮੈਂ ਤਾਂ ਯਾਰ ਬਹੁਤ ਜ਼ਿਆਦਾ ਦੁਖੀ ਆ। ਇੱਕ ਤਾਂ ਸਾਡੇ ਨਾਲ ਯਾਰ ਭੈਣ ਚੋ ਸਰੀਕੇ ਕਬੀਲੇ ਵਾਲੇ ਨਹੀਂ ਸਾਰੇ ਸਾਨੂੰ ਟਿਕਣ ਦਿੰਦੇ, ਤੇ ਇੱਕ ਸਾਡਾ ਰਹਿੰਦਾ ਖੁੰਦਾ ਤਾਇਆ ਸਾਡਾ ਐਡਾ ਪਤੰਦਰ ਬੰਦਾ, ਤੈਨੂੰ ਦੱਸ ਹੀ ਨਹੀਂ ਸਕਦਾ ਯਾਰ, ਮੇਰੀਆਂ ਜੜਾਂ 'ਚ ਹੀ ਬੈਠ ਗਿਆ।
ਉਹ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਟੈਨਸ਼ਨ ਨਾ ਲੈ, ਸਭ ਸੈੱਟ ਹੋ ਜੂਗਾ। ਐਂ ਕਰ, ਇੱਕ ਕਿਹੜਾ ਜਿਹਾ ਪੈਗ ਹੋਰ ਪਾ ਕਰ,
ਪਾ ਫਿਰ ਤੂੰ ਹੀ ਪਾ।
ਗੱਲ ਬਣ ਜੂ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਭਰਜਾਈ ਗਈ ਆ, ਆਪੇ ਗੇੜੇ ਗੂੜੇ ਦੇ ਕੇ ਮੁੜ ਆਊਗੀ ਯਾਰ।
ਓਏ ਪਾ ਤਾਂ ਲੈ ਪੂਰਾ, ਹੋਰ ਪਾ ਲਾ।
ਉਹ ਬੱਸ ਜ਼ਿਆਦਾ ਟਾਈਟ ਹੋ ਜਾਏਗਾ। ਪਾਣੀ ਪਾ, ਖਿੱਚ,
ਲੈ ਚੱਕ,
ਚੱਕ ਕਰਾਂ।
ਪੀ ਪੀ, ਬੋਲ ਹੱਲਾ।
ਇਹ ਆਈ।
ਤੂੰ ਹੈਗਾ ਮੇਰਾ ਯਾਰ ਤੇਜਾ ਸੱਚਾ ਸੁੱਚਾ, ਠੀਕ ਹੈ।
ਹਾਂ ਹੈਗਾ, ਹਾਂ
ਇੱਕ ਮੈਂ ਤੇਰੇ ਨਾਲ ਯਾਰ ਜ਼ਰੂਰੀ ਗੱਲ ਕਰਨੀ ਹੈ।
ਹਾਂ ਬੋਲ,
ਗੱਲ ਇਹ ਆ, ਧਿਆਨ ਨਾਲ ਸੁਣ।
ਹਾਂ ਬੋਲ ਵੀ।
ਮੇਰਾ ਜ਼ਿੰਦਗੀ ਤੋਂ ਯਾਰ ਮਨ ਅੱਕਿਆ ਪਿਆ ਵਾ, ਮੇਰਾ ਯਾਰ ਨਾ ਜਿਉਣ ਨੂੰ ਜੀ ਨਹੀਂ ਕਰਦਾ ਯਾਰ। ਮੇਰਾ ਚਿੱਤ ਕਰਦਾ ਵੀ ਮੈਂ ਮਰ ਜਾ। ਤੇ ਤੂੰ ਮੈਨੂੰ ਯਾਰ ਇਹ ਦੱਸ ਵੀ ਮਰਨਾ ਕਿੰਨਾ ਕੁ ਔਖਾ?
ਅੱਛਾ ਲੈ, ਵੱਡਾ ਸਿਆਣਾ ਬਣਦਾ, ਕਹਿੰਦਾ ਮਰਨਾ ਕਿੰਨਾ ਕੁ ਔਖਾ। ਓਏ ਮਰਨਾ ਕੋਈ ਔਖਾ ਨਹੀਂ, ਮਰਨਾ ਤਾਂ ਬੜਾ ਸੌਖਾ। ਤੂੰ ਐਂ ਕਰ, ਤੂੰ ਕਿਸੇ ਜਾ ਕੇ ਨਹਿਰ ਨੂੰ ਛਾਲ ਮਾਰ।
ਸੌਖਾ? ਨਹਿਰ 'ਚ ਛਾਲ ਮਾਰ?
ਹਾਂ, ਨਹਿਰ 'ਚ ਛਾਲ ਮਾਰ, ਦੋ ਮਿੰਟ 'ਚ ਤੇਰਾ ਕੰਮ ਹੋ ਜੂ।
ਉਹ ਨਹਿਰ 'ਚ ਵੀ ਭਰਾਵਾ ਛਾਲ ਮਾਰੀ ਸੀ। ਤੂੰ ਐ ਕਰ, ਤੂੰ ਮੈਨੂੰ ਮਾਰ ਦੇ ਯਾਰ।
ਓਹੋ, ਕਹਿੰਦਾ ਤੂੰ ਮੈਨੂੰ ਮਾਰ ਦੇ। ਓ ਗੱਲ ਸੁਣ ਮੇਰੀ ਗੋਰਿਆ, ਉਹ ਯਾਰ ਵੀ ਕਦੇ ਯਾਰਾਂ ਨੂੰ ਮਾਰਦੇ ਹੁੰਦੇ ਯਾਰ।
ਉਹ ਕੋਈ ਗੱਲ ਨਹੀਂ, ਮਾਰ ਦੇ ਯਾਰ ਤੂੰ, ਕੁਛ ਨਹੀਂ ਹੁੰਦਾ। ਆ ਚੱਕ ਬੋਤਲ, ਮਾਰ ਮੇਰੇ ਸਿਰ 'ਚ ਯਾਰ, ਮਾਰ ਦੇ ਮੈਨੂੰ।
ਲੈ, ਕਹਿੰਦਾ ਬੋਤਲ ਮਾਰ ਮੇਰੇ ਸਿਰ 'ਚ। ਓਏ ਮੈਂ ਤੇਰੇ ਸਿਰ 'ਚ ਬੋਤਲ ਕਿਵੇਂ ਮਾਰੂੰ ਪਤੰਦਰਾ, ਤੇਰਾ ਤੇ ਮੇਰਾ ਤਾਂ ਫਰਕ ਹੀ ਬਹੁਤ ਹੈ।
ਉਹ ਕੋਈ ਗੱਲ ਨਹੀਂ, ਮਾਰ ਦੇ ਤੇਜਾ ਯਾਰ ਤੂੰ। ਮੈਂ ਕਿਸੇ ਕੋਲੇ ਨਹੀਂ ਕੋਈ ਗੱਲ ਕਰਦਾ, ਕੋਈ ਮੈਨੂੰ ਗਿਲਾ ਸ਼ਿਕਵਾ ਨਹੀਂਗਾ। ਤੂੰ ਮਾਰ ਮੈਨੂੰ ਬਾਈ ਬਣ ਕੇ, ਤੇਰੇ ਮੂਹਰੇ ਮਿਹਨਤ ਆ ਯਾਰ।
ਤੇਰੇ ਮੈਂ ਹੱਥ ਜੋੜਦਾ, ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਮੇਰੇ ਨਾਲ ਇੱਕ ਵਾਅਦਾ ਕਰ ਬਈ,
ਹਾਂ, ਇਹ ਆ ਲੈ, ਕਰ ਲਿਆ ਵਾਦਾ।
ਪੱਕਾ ਵਾਅਦਾ ਕਰੀ ਤੇਜੇ।
ਮੈਂ ਪੱਕਾ ਵਾਦਾ, ਪੱਕਾ, ਇਹ ਦੋਸਤ ਦਾ ਵਾਦਾ ਹੈ। ਬੋਲ।
ਮਰਨਾ ਤਾਂ ਮੈਂ ਹੈਗਾ ਹੀ ਹੈਗਾ, ਮੈਂ ਨਾ ਕਿ ਮੈਂ ਆਪਦੇ ਯਾਰ ਯਾਰ ਦੋਸਤ ਦੇ ਹੱਥੋਂ ਮਰਾਂ,
ਓ ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਵੀ ਕਿਹਾ ਯਾਰ ਯਾਰਾਂ ਦੀ ਜਾਨ ਨਹੀਂ ਲੈਂਦੇ ਹੁੰਦੇ ਗੋਰਿਆ।
ਪਰ ਬਈ ਮੈਂ ਨਹੀਂ ਇਹ ਤੇਜੇ ਗੱਲ ਚਾਹੁੰਦਾ ਕਿ ਮੈਂ ਕੋਈ ਖੂਹ ਖਾਤੇ 'ਚ ਡਿੱਗਾਂ ਜਾਂ ਕਿਸੇ ਕੋਈ ਦਵਾਈ ਬੂਟੀ ਪੀ ਕੇ ਜਾਂ ਕਿਸੇ ਗੱਡੀ ਗੁੱਡੀ ਥੱਲੇ ਆ ਕੇ ਮਰਾਂ।
ਹਾਂ,
ਮੇਰਾ ਜੀ ਕਰਦਾ ਵੀ ਮੈਂ ਕਾ ਮਰਾਂ ਤਾਂ ਆਪਦੇ ਯਾਰ ਦੇ ਹੱਥੋਂ ਮਰਾਂ। ਸਮਝਿਆ ਤੇਜੇ?
ਓ ਤੂੰ ਮੇਰੀ ਜਾਨ ਮੰਗ, ਮੈਂ ਤੈਨੂੰ ਜਾਨ ਕੱਢ ਕੇ ਦੇ ਦੂੰਗਾ ਗੋਰਿਆ, ਪਰ ਯਾਰ ਯਾਰਾਂ ਦੀ ਜਾਨ ਨਹੀਂ ਲੈਂਦੇ ਹੁੰਦੇ।
ਦੇਖ ਤੇਜਾ, ਤੂੰ ਮੇਰਾ ਸੱਚਾ ਸੁੱਚਾ ਯਾਰ ਆ, ਠੀਕ ਆ?
ਹਾਂ ਹਾਂ,
ਤੂੰ ਮੇਰੇ ਨਾਲ ਇੱਕ ਵਾਅਦਾ ਕਰ ਵੀ ਤੂੰ ਹੀ ਮੈਨੂੰ ਮਾਰ, ਠੀਕ ਆ? ਤੇ ਤੇ
ਇਹ ਆਇਆ ਗੋਰਿਆ।
ਠੀਕ ਆ, ਹੁਣ ਕਿਤੇ ਵਾਅਦਾ ਨਾ ਭੁੱਲ ਨਾ ਜਾਈਂ ਤੇਜੇ, ਠੀਕ ਆ?
ਨਹੀਂ ਨਹੀਂ ਭੁੱਲਦਾ ਨਹੀਂ।
ਚੱਲ ਠੀਕ ਆ, ਭੁੱਲ ਨਾ ਜਾਈਂ ਕਿਤੇ ਤੇਜੇ।
ਵਾਅਦੇ ਦਾ ਤਾਂ ਮੈਨੂੰ ਪਤਾ ਨਹੀਂ ਗਾ, ਪਰ ਤੈਨੂੰ ਗੱਡੇ ਜ਼ਰੂਰ ਚਾੜ ਦੂੰਗਾ। ਲੈ ਵੀ ਤੇਜਾ ਸਿੰਘ, ਗੋਰੇ ਨਾਲ ਵਾਅਦਾ ਤਾਂ ਕਰ ਲਿਆ, ਫਿਰ ਵੀ ਮੇਰਾ ਪੁਰਾਣਾ ਯਾਰ ਆ। ਹੁਣ ਵਾਅਦਾ ਕੀਤਾ, ਵਾਅਦਾ ਨਿਭਾਉਣਾ ਤਾਂ ਪੈਣਾ ਹੀ ਹੈ। ਚੱਲ ਕੋਈ ਨਹੀਂ, ਦੇਖਦੇ ਆ, ਕੋਈ ਨਾ ਕੋਈ ਲਾਉਣੇ ਸਕੀਮ। ਓਏ ਲੈ ਬਣ ਗਈ ਗੱਲ। ਅੱਜ ਤਾਂ ਗੋਰਾ ਘਰੇ ਹੀ ਨਹੀਂ ਹੋਣਾ। ਆਪਾਂ ਚੱਲਦੇ ਆਂ ਤੇ ਉਹਦੇ ਜਿਹੜੀ ਘਰ ਵਾਲਾ ਮੀਟਰ ਆ ਉਹਦੀ ਲਾਈਟ ਕਰਾਂਗੇ ਛਾਂਟ, ਬਿਜਲੀ ਲਾ ਕੇ ਮਾਰ ਦਾਂਗੇ। ਇਹ ਕੰਮ ਵੀ ਅੱਜ ਨਿਬੇੜ ਹੀ ਆਉਣੇ ਆ, ਦੇਖਦੇ ਆ ਚੱਲ ਕੇ। ਆਈ ਬਣ ਗਈ ਗੱਲ। ਇਹ ਲੈ ਵੀ ਤੇਜਾ ਸਿੰਘ, ਇਹ ਵੀ ਕੰਮ ਕਰਦਾ। ਚੱਲ
ਭੱਜ ਗਏ, ਮਰ ਗਏ।
ਲੈ, ਮੈਂ ਤਾਂ ਗੋਰੇ ਨੂੰ ਫੋਨ ਕਰਨਾ ਸੀ। ਲੈ ਹੈ ਪੁੱਛੀਏ ਤਾਂ ਸਹੀ ਹਾਲ ਚਾਲ। ਗੋਰਾ ਗੋਰਾ ਆ ਆ ਪਿਆ।
ਮੇਰਾ ਕਿਹਦਾ ਆ ਗਿਆ?
ਹੈਲੋ, ਓ ਗੋਰਾ, ਕੀ ਹਾਲ ਚਾਲ ਆ?
ਉਹ ਕਾਹਦੇ ਭਰਾਵਾ, ਠੀਕ ਆ।
ਅੱਛਾ,
ਅੱਜ ਤਾਂ ਭਰਾਵਾ ਵਾਰ-ਵਾਰ ਬਚੇ, ਅੱਜ ਤਾਂ ਲਾਈਟ ਨਾਲ ਲੱਗ ਗਿਆ ਸੀ।
ਬਚ ਗਿਆ। ਚੱਲ ਕੋਈ ਗੱਲ ਨਹੀਂ ਗੋਰਾ, ਤੂੰ ਟੈਨਸ਼ਨ ਨਾ ਲੈ।
ਉਹ ਮੇਰੀ ਸੁਣ ਗੱਲ ਭਰਾਵਾ, ਮੇਰਾ ਮਰਨਾ ਕੈਂਸਲ ਆ।
ਮੈਂ ਤੇਰੇ ਨਾਲ ਦੇਖ, ਤੇਰਾ ਮੈਂ ਪੁਰਾਣਾ ਯਾਰ ਆ, ਤੇਰੇ ਨਾਲ ਮੈਂ ਵਾਅਦਾ ਕਰਿਆ, ਕੋਈ ਗੱਲ ਨਹੀਂ, ਇਸ ਵਾਰ ਤੂੰ ਬਚ ਗਿਆ।
ਉਹ ਮੈਂ ਨਹੀਂ ਮਰਨਾ, ਮਰਨਾ ਬਹੁਤ ਔਖਾ ਵਾ
ਮੈਨੂੰ ਇੱਕ ਮੌਕਾ ਹੋਰ ਦੇ, ਮੈਂ ਤੈਨੂੰ ਮਾਰ ਕੇ ਛੱਡੂੰਗਾ।
ਭਰਾਵਾ, ਮੇਰਾ ਖਹਿੜਾ ਛੱਡ।
ਰੱਬ ਦੇ ਵਾਸਤੇ ਭਰਾਵਾ ਮੇਰਾ ਮਰਨਾ ਕੈਂਸਲ।
ਲੈ ਕਹਿੰਦਾ ਮਰਨਾ ਕੈਂਸਲ, ਪਹਿਲਾਂ ਮੇਰੇ ਨਾਲ ਵਾਅਦੇ ਕਰੀ ਗਿਆ, ਹੁਣ ਕਹਿੰਦਾ ਮਰਨਾ ਕੈਂਸਲ। ਐਂ ਕਿਵੇਂ ਮਰਨਾ ਕੈਂਸਲ? ਕਮਾਲ ਕਰਤੀ। ਇਹ ਤਾਂ ਮੇਰੀ ਇੱਜ਼ਤ ਦਾ ਸਵਾਲ ਆ। ਅਗਲਾ ਕਹੂਗਾ ਤੇਜਣ ਯਾਰ ਵਾਰ ਕਰਤੀ, ਮਾਰ ਕੇ ਹਟੂ। ਮੈਂ ਤੈਨੂੰ ਦੱਸਾਂ। ਓ ਗੋਰਾ ਕਰਈਆਂ ਆਏ ਨਹੀਂ, ਮੈਂ ਗੇਟ ਖੋਲਿਆ ਦੱਸ, ਮੈਂ ਰੋਟੀ ਲੈ ਕੇ ਆਇਆ ਸੀ, ਗੇਟ ਵੀ ਨਹੀਂ ਖੋਲਿਆ।
ਓਏ ਹਾਂ ਹਾਂ ਅਮਲੀਆ ਆ ਗਿਆ,
ਹਾਂ ਰੋਟੀ ਲੈ ਕੇ ਆਇਆ ਤੇਰੀ।
ਰੋਟੀ ਲੈ ਕੇ ਆਇਆ।
ਹਾਂ ਮੈਨੂੰ ਪਤਾ ਸੀ, ਮੈਂ ਕਿਹਾ ਭਰਜਾਈ ਗਈ ਸੀ, ਮੈਂ ਕਿਹਾ ਮੇਰਾ ਯਾਰ ਭੁੱਖਾ ਹੋਊਗਾ।
ਉਹ ਚੰਗਾ ਕੀਤਾ ਤੂੰ ਆ ਗਿਆ ਰੋਟੀ ਲੈ ਕੇ।
ਹਾਂ ਲੈ ਫੜ ਰੋਟੀ ਖਾ।
ਰੋਟੀ ਲੈ ਕੇ ਆਇਆ, ਰੋਟੀ ਰੱਖ ਦੇ ਇੱਥੇ। ਆ ਕੀ ਚੱਕੀ ਫਿਰਦਾ?
ਲੈ ਆ ਵੇਖ ਤੇਰੇ ਲਈ ਲੱਸੀ ਲੈ ਕੇ ਆਇਆ ਮੈਂ ਯਾਰ।
ਲੱਸੀ ਲੈ ਕੇ ਆਇਆ?
ਹਾਂ
ਅੱਛਾ ਚੱਲ, ਅੱਛਾ ਐਂ ਕਰ ਤੂੰ ਇੱਥੇ ਬੈਠ ਤੇ ਮੈਂ ਗਲਾਸ ਲੈ ਕੇ ਆਉਣਾ ਅੰਦਰੋਂ।
ਹਾਂ ਹਾਂ ਲੈ ਯਾ ਆਪਾਂ ਆਪਦਾ ਕੰਮ ਕਰੀਏ। ਬਣ ਗਿਆ ਕੰਮ, ਬੜਾ ਟਾਈਮ ਲਾਤਾ, ਆ ਗਿਆ।
ਓਏ ਆ ਗਿਆ, ਬਹਿ ਜਾ, ਖੋਲ ਲੈ ਰੋਟੀ, ਆ ਜਾ ਤੂੰ ਵੀ ਖਾ ਲੈ।
ਉਹ ਨਹੀਂ ਮੇਰੀ ਗੱਲ ਸੁਣ ਗੋਰੇ, ਮੈਨੂੰ ਹੈਗਾ ਥੋੜਾ ਕੰਮ, ਤੂੰ ਐਂ ਕਰ ਰੋਟੀ ਖਾ ਤੇ ਮੈਂ ਤੇਰੇ ਕੋਲੇ ਦੋ ਕੁ ਘੰਟੇ ਨੂੰ ਆਉਣਾ।
ਉਹ ਬਹਿ ਜਾ, ਕਿਤੇ ਨਹੀਂ ਜਾਣਾ ਤੂੰ, ਇੱਥੇ ਬੈਠ ਜਾ, ਗੱਲਾਂ ਬਾਤਾਂ ਕਰਦੇ ਆ, ਮੈਂ ਰੋਟੀ ਛਕ ਲਾ, ਨਾਲੇ ਤੂੰ ਛਕ ਲਾ ਇੱਕ ਅੱਧੀ।
ਉਹ ਮੈਂ ਤਾਂ ਨਾ ਤੈਨੂੰ ਪਤਾ ਵੀ ਸਵੇਰ ਦਾ ਨਾ ਮੇਰਾ ਥੋੜਾ ਜਿਹਾ ਸਰੀਰ ਜਿਹਾ ਡਾਊਨ ਹੋਇਆ ਪਿਆ ਸੀ, ਤੇ ਮੈਂ ਕਿਹਾ ਵੀ ਮੈਂ ਤੈਨੂੰ ਪਤਾ ਵੀ ਮੈਂ ਤਾਂ ਸਰੀਰ ਕਾਇਮ ਜਿਹਾ ਕਰਕੇ ਫੇਰ ਰੋਟੀ ਖਾਊਂਗਾ। ਤੂੰ ਰੋਟੀ ਖਾ ਕੋਈ ਗੱਲ ਨਹੀਂ, ਤੇ ਮੈਂ ਤੇਰੇ ਕੋਲੇ ਦੋ ਕੁ ਘੰਟੇ ਬਾਅਦ ਆ ਜਾਊਂਗਾ ਫਿਰ।
ਹੁਣ ਕਿੱਧਰ ਨੂੰ ਚੱਲਿਆ ਤੂੰ?
ਐ ਨਾ ਫਿਰ ਉਦੋਂ ਮੇਰਾ ਕੰਮ ਹੋ ਜਾਊਗਾ ਨਾ।
ਚੱਲਿਆ, ਆ ਜਾਏਗਾ ਫਿਰ ਛੇਤੀ?
ਆ ਜਾਊਂਗਾ ਆ ਜਾਊਂਗਾ।
ਆ ਜੀ ਫਿਰ, ਚੰਗਾ ਮੈਂ ਰੋਟੀ ਛਕਦਾ ਨਾ ਜਾਉਂ।
ਹਾਂ ਸ਼ਾਕ ਮੇਰਾ ਕੰਮ ਤਾਂ ਹੋ ਹੀ ਜਾਣਾ।
ਠੀਕ ਆ। ਉਹ ਲੈ ਸੱਚ ਯਾਰ, ਉਹਦਾ ਕੁੱਤੇ ਦਾ ਯਾਦ ਆ ਗਿਆ, ਉਹਨੂੰ ਲੱਸੀ ਪਾਈ ਆ ਪਹਿਲਾਂ, ਉਹ ਵੀ ਵਿਚਾਰਾ ਦੋ ਦਿਨਾਂ ਦਾ ਭੁੱਖਾ ਵਾ। ਫੇਰ ਖਾਂਦੇ ਆ ਰੋਟੀ ਆ ਕੇ। ਲੈ ਲੈ ਵੀ ਰੋਟੀ ਲਈ ਆ ਖਾ ਤੇ ਦੋ ਘੰਟੇ ਨਾ ਰੈਸਟ ਕਰੀਏ, ਸੌਂ ਲਈਏ।
ਲੈ ਵੀ ਤੇਜਸ ਹੈ, ਮੈਨੂੰ ਲੱਗਦਾ ਵੀ ਯਾਰ ਅਸਰ ਕਰ ਗਈ, ਇਹ ਤਾਂ ਗਿਆ। ਹਾਏ ਓਏ ਗੋਰਿਆ ਓਏ, ਓਏ ਮੈਂ ਤੈਨੂੰ ਕਿਹਾ ਸੀ ਓਏ ਮੈਥੋਂ ਇਹ ਕੰਮ ਨਾ ਕਰਾ, ਓਏ ਮੇਰਾ ਰੱਬਾ ਮੈਂ ਕਿੱਥੇ ਨੂੰ ਜਾਊਂਗਾ ਓਏ। ਓਏ ਗੋਰਿਆ ਉੱਠ ਖੜ ਓਏ, ਓਏ ਗੋਰਿਆ।
ਉਹ ਕਿਉਂ ਰੌਲਾ ਪਾਇਆ ਯਾਰ, ਸਾਰਾ ਪਿੰਡ ਸਿਰ ਤੇ ਚੱਕਿਆ ਅਮਲੀਆ, ਕਾਹਤੋਂ ਰੋਈ ਜਾਂਦਾ, ਕੀ ਹੋ ਗਿਆ?
ਉਹ ਮੈਨੂੰ ਤਾਂ ਐ ਸੀਗਾ, ਮੈਨੂੰ ਤਾਂ ਐ ਸੀ ਤੂੰ ਫੜਕ ਗਿਆ।
ਫੜਕ ਗਿਆ ਕਿਉਂ? ਮੈਨੂੰ ਕੀ ਹੋ ਗਿਆ ਜੀ?
ਹੋਰ ਓਹੋ ਓਏ ਜਿਹੜੀ ਮੈਂ ਤੇਰੀ ਲੱਸੀ ਨਹੀਂ ਲੈ ਕੇ ਆਇਆ ਸੀ, ਮੈਂ ਤਾਂ ਵਿੱਚ ਜ਼ਹਿਰ ਮਿਲਾਇਆ ਸੀ, ਮੈਨੂੰ ਤਾਂ ਐ ਸੀ ਵੀ ਲੱਸੀ ਪੀ ਕੇ ਤੂੰ ਫੜਕ ਗਿਆ।
ਹਾਂ ਉਹ ਥਰ ਫਿੱਟੇ ਮੂੰਹ ਤੇਰੇ, ਓਏ ਉਹ ਤਾਂ ਲੱਸੀ ਮੈਂ ਕੁੱਤੇ ਨੂੰ ਪਾਤੀ।
ਹਾਂ।
ਉਹ ਜਾ ਯਾਰ, ਮੇਰਾ ਤਾਂ ਤੂੰ ਕੁੱਤਾ ਮਾਰਦਾ ਯਾਰ। ਵਾਹ ਮੇਰੇ ਰੱਬਾ, ਬੁੜੀਆਂ ਤੋਂ ਬਗੈਰ ਵੀ ਕਾਹਦੇ ਘਰ ਆ ਯਾਰ।
ਓ ਹੈਪੀ ਪੁੱਤ ਓਏ, ਉਹ ਜਾ ਅੰਦਰੋਂ ਡੋਲੂ ਲਿਆ ਯਾਰ, ਦੁੱਧ ਲੈ ਕੇ ਆਈਏ।
ਹਲੋ ਵੀਰ ਜੀ।
ਆ ਗਿਆ ਮੈਂ ਦੁੱਧ ਲੈ ਕੇ, ਤੇ ਘਰੇ ਮਾੜਾ ਮੋਟਾ ਕੰਮ ਕਾਰ ਕਰ ਲਈ, ਠੀਕ ਆ?
ਠੀਕ ਹੈ ਜੀ।
ਆ ਗਿਆ ਮੈਂ ਛੇਤ ਕੋਈ। ਓ ਵਾਹਿਗੁਰੂ ਮੇਰਾ ਮਾਲਕਾ ਸੱਚਾ ਪਾਤਸ਼ਾਹ।
ਸਿਰ ਚੱਕੋ, ਸਿਰ ਚੱਕੋ ਪੇਸ਼ੈਂਟ ਦਾ। ਅੱਖਾਂ ਖੋਲੋ ਜੀ, ਅੱਖਾਂ ਖੋਲੋ, ਅੱਖਾਂ ਖੋਲੋ ਵੀਰ ਜੀ।
ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਹੈ ਜੀ ਹੁਣ ਗੋਰਾ?
ਬਸ ਠੀਕ ਹੈ, ਹੈ ਤਾਂ ਸਿਰ ਦੀ ਸੱਟ ਸੀ, ਮਰਦਾ ਮਰਦਾ ਬਚ ਗਿਆ।
ਅੱਛਾ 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 ਅੱਛਾ, ਬਚ ਗਿਆ।
ਠੀਕ ਹੈ।
ਆਏ। ਉਹ ਗੋਰਿਆ, ਮੈਨੂੰ ਤਾਂ ਬਈ ਜਦੋਂ ਪਤਾ ਲੱਗਿਆ ਨਾ, ਮੇਰਾ ਤਾਂ ਉੱਤੇ ਵਾਲਾ ਸਾਹ ਉੱਤੇ ਤੇ ਥੱਲੇ ਵਾਲਾ ਥੱਲੇ ਰਹਿ ਗਿਆ, ਮੈਂ ਤਾਂ ਭੱਜਿਆ ਭੱਜਿਆ।
ਉਹ ਬਚ ਗਏ ਭਰਾਵਾ, ਠੀਕ ਆ, ਵਾਲ ਵਾਲ ਬਚ ਗਏ। ਬੜਾ ਤਗੜਾ ਐਕਸੀਡੈਂਟ ਹੋਇਆ, ਮਰ ਜਾਣਾ ਸੀਗਾ।
ਭਾਈ ਪਤੰਦਰਾ, ਧਰਮ ਨਾਲ ਬਾਹਲੀ ਕਿਸਮਤ ਤੇਜ਼ ਆ ਤੇਰੀ, ਫੇਰ ਬਚ ਗਿਆ ਤੂੰ।
ਉਹ ਪਤੰਦਰਾ, ਤੇਰਾ ਕੰਮ ਇਹ?
ਲੈ ਕਹਿੰਦਾ ਤੇਰਾ ਕੰਮ, ਓਏ ਮੇਰਾ ਹੀ ਕੰਮ ਹੋਊਗਾ।
ਉਹ ਗੁਰੂਆ, ਮਰਨਾ ਮੇਰਾ ਕੈਂਸਲ ਆ।
ਲੈ ਕਹਿੰਦਾ ਮਰਨਾ ਕੈਂਸਲ ਆ। ਮੈਂ ਤੇਰੇ ਹੱਥ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ, ਵਾਅਦਾ ਕਰਿਆ ਸੀ।
ਉਹ ਭਰਾਵਾ ਛੱਡ ਦੇ, ਤੇਰੇ ਰੱਬ ਦੇ ਵਾਸਤੇ ਮੇਰਾ ਮਰਨਾ ਕੈਂਸਲ।
ਓਏ ਅਗਲੇ ਕਹਿਣਗੇ ਯਾਰ ਤੇਜੇ ਨੇ ਗਦਾਰੀ ਕਰਤੀ, ਮੈਂ ਵਾਅਦਾ ਕਰਿਆ ਸੀ, ਮੈਂ ਆਪਦਾ ਵਾਅਦਾ ਪੂਰਾ ਕਰੂੰਗਾ। ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਬਚ ਗਿਆ, ਅਗਲੀ ਵਾਰ ਨਹੀਂ ਤੈਨੂੰ ਬਚਣ ਦਿੰਦਾ, ਮਾਰ ਕੇ ਤਾਂ ਮੈਂ ਹਟੂੰ। ਲੈ ਬਈ ਗੋਰਿਆ, ਅੱਜ ਮੈਂ ਤੈਨੂੰ ਆਪਣੇ ਹੱਥੀਂ ਮਾਰਾਂਗਾ ਤੇ ਆਪਣੇ ਇਸ ਯਾਰ ਨੂੰ ਮਾਫ ਕਰਦੀ ਗੋਰਿਆ।
ਓ ਨਾ ਬਈ, ਦੇ ਦੇ ਓਏ।
ਓਏ ਤੇਜਿਆ, ਓ ਤੁਸੀਂ ਇੱਕ ਦੂਜੇ ਦੇ ਲੰਗੋਟੀਏ ਯਾਰ, ਤੇ ਅੱਜ ਕੀ ਹੋ ਗਿਆ ਓਏ ਮਰਨ ਮਰਾਉਣ ਤੇ ਤੁੱਲ ਪਏ ਤੁਸੀਂ?
ਓ ਪਾਸੇ ਹੋ ਜਾ ਤਾਇਆ।
ਓ ਨਹੀਂ ਤੇਜੇ, ਮੈਂ ਤੈਨੂੰ ਇਹ ਕੰਮ ਨਹੀਂ ਕਰਨ ਦਿਆਂਗਾ।
ਓਏ ਐਸੇ ਨਹੀਂ ਪੁੱਛ ਲਾ ਤਾਇਆ।
ਹਾਂ ਤੇਜੇ, ਹੁਣ ਦੱਸ ਸਾਰੀ ਗੱਲ ਕੀ ਹੈ?
ਉਹ ਗੱਲ ਤਾਂ ਤਾਇਆ ਨੇ ਮੈਥੋਂ ਬਚਨ ਲਿਆ ਸੀ, ਕਹਿੰਦਾ ਤੂੰ ਮੈਨੂੰ ਮਾਰ ਦੇ।
ਕਿਉਂ ਗੋਰੇ, ਇਵੇਂ ਹੀ ਹੈ ਗੱਲ?
ਉਹ ਤਾਇਆ, ਇਹ ਬੰਦੇ ਨੂੰ ਮੈਂ ਕਿੰਨੇ ਵਾਰੀ ਸਮਝਾਇਆ ਵਾ ਕਿ ਮਰਨਾ ਕੈਂਸਲ, ਪਰ ਇਹ ਬੰਦੇ ਦੇ ਦਿਮਾਗ 'ਚ ਗੱਲ ਨਹੀਂ ਪੈਂਦੀ।
ਅੱਛਾ, ਤੂੰ ਕਿਉਂ ਮਰਨਾ ਸੀ ਵੀ?
ਉਹ ਮੈਂ ਸਿੰਮੀ ਰੁੱਸ ਕੇ ਚਲੀ ਗਈ ਸੀ।
ਗੋਰੇ, ਮਰਿਆ ਮਰਾਇਆ ਘਰ ਨਹੀਂ ਚੱਲਦੇ, ਘਰ ਪਿਆਰ ਨਾਲ ਵਸਦੇ ਨੇ। ਤੇ ਕੁੜੀਏ, ਤੂੰ ਵੀ ਅੱਜ ਤੋਂ ਬਾਅਦ ਕੋਈ ਗੱਲ ਹੋਵੇ ਮੈਨੂੰ ਦੱਸੋ। ਅੱਜ ਤੋਂ ਬਾਅਦ ਤੂੰ ਪੇਕੇ ਨਹੀਂ ਜਾਣਾ ਤੇ ਪਿਆਰ ਨਾਲ ਰਵੋ। ਇੱਕ ਵਾਰ ਘਰ ਜਿਹੜੇ ਪਿਆਰ ਨਾਲ ਵਸਦੇ ਨੇ, ਲੜਿਆ ਨਹੀਂ ਵਸਦੇ।